ਆਹ ਦੇਖ ਸਕਦੇ ਹੋ ਜੀ ਹਾਲ ਤੁਸੀਂ, ਰਾਸਤਾ ਵੀ ਇਹੀ ਹੈ। ਬੱਚਿਆਂ ਨਾਲ, ਮੋਟਰਸਾਈਕਲ ਨਾਲ, ਪੈਦਲ ਜੋ ਵੀ ਜਾਣਾ ਹੈ, ਆਹੀ ਰਾਸਤਾ ਹੈ। ਕਿਉਂਕਿ ਆਹ ਜਿਹੜਾ ਕੱਟ ਲੱਗਿਆ ਸੜਕ ਦਾ, ਇਹ ਕਹਿੰਦੇ 20 ਫੁੱਟ ਡੂੰਘਾ ਹੋਇਆ ਪਿਆ ਏ। ਇੱਧਰੋਂ ਪੱਟਿਆ ਗਿਆ ਸੀ ਰਾਸਤਾ, ਕਿਉਂਕਿ ਇਹ ਦੁਕਾਨ ਹਿੱਲੀ ਜਾਂਦੀ ਸੀ, ਇਹ ਗਿਰ ਗਈ ਹੈ ਦੁਕਾਨ ਪਾਣੀ ਕਰਕੇ। ਉਹ ਦੇਖੋ ਬਾਈ, ਮੋਟਰਸਾਈਕਲ ਫਿਰ ਫਸ ਗਿਆ ਉਹਦਾ। ਹਾਂਜੀ, ਕਿਹੜਾ ਪਿੰਡ ਬਾਈ?
ਝੰਗੜ ਪਿੰਡ ਜੀ।
ਇਹ ਫੀਡ ਸਾਰੀ ਤੁਹਾਡੇ ਪਿੰਡ ਚੱਲੀ ਹੈ?
ਹਾਂਜੀ, ਸਾਰੀ ਕੰਪਲੀਟ।
ਉੱਥੇ ਸਾਰਿਆਂ ਨੂੰ ਆਜੂ ਪੂਰੀ ਹੈ, 350 ਥੈਲੀ ਆਪਣੇ ਹੋਰ ਕੀ ਹੁਣ ਹਾਲਾਤ ਕੀ ਹੈ ਹੁਣ ਪਿੰਡ ਦੇ?
ਹਾਂਜੀ, ਆ ਜੂਗੀ, ਸ਼ੈਲੀ ਆ ਜੂਗੀ।
ਪਾਣੀ ਉਤਰ ਗਿਆ ਹੁਣ?
ਮਾੜੇ ਹੀ ਜੀ, ਹੁਣ ਮੰਨ ਕੇ ਚੱਲੋ ਸਾਡਾ ਤਾਂ ਸਰ ਜਾਏਗਾ, ਪਸ਼ੂਆਂ ਦਾ ਔਖਾ ਜੀ 2-3 ਮਹੀਨੇ, ਕਿਉਂਕਿ ਕੁਛ ਨਹੀਂ ਹੋਣਾ ਇਸ ਤੋਂ ਬਾਅਦ, ਰੇਤ ਚੜ੍ਹ ਗਈ ਖੇਤਾਂ ਵਿੱਚ।
ਅੱਛਾ।
ਤੇ ਲਗਭਗ ਹੁਣ 2 ਮਹੀਨੇ ਕੋਈ ਪੱਠਾ ਨਹੀਂ ਹੋਏਗਾ, ਮੰਨ ਕੇ ਚੱਲੋ ਪਿੰਡ ਵਿੱਚ ਕਿਸੇ ਦੇ ਵੀ। ਤੇ ਖਾਲੀ ਹੈ, ਚਾਰਾ ਹੀ ਹੈ ਬਸ, ਚਾਰਾ ਚਾਹੀਦਾ।
ਕੋਈ ਨਹੀਂ, ਚਾਰਾ ਤੁਹਾਨੂੰ ਆਪਾਂ ਇੱਕ ਦਿਨ ਛੱਡ ਕੇ ਹਰ ਇੱਕ ਇੱਕ ਪਿੰਡ ਨੂੰ, ਹਰੇਕ ਪਿੰਡ ਨੂੰ ਦੇਈ ਚੱਲਣਾ ਆਪਾਂ।
ਬੇਨਤੀ ਇਹੀ ਹੈ ਜੀ ਵੀ ਜਿਹੜਾ ਵੀ ਪਿੰਡ ਨੂੰ ਸੰਸਥਾ ਜੋ ਵੀ ਚੀਜ਼ ਦੇ ਰਹੀ ਹੈ, ਉਹ ਇਕੱਠਾ ਇੱਕ ਪਿੰਡ ਕੰਪਲੀਟ ਕਰੇ, ਫਿਰ ਅੱਗੇ ਪਿੰਡ ਤੋਂ ਜਾਵੇ, ਕਿਉਂਕਿ ਨਹੀਂ ਤੇ ਐਵੇਂ ਰੌਲਾ ਪੈਂਦਾ ਜੀ।
ਨਹੀਂ, ਰੌਲਾ ਪੈਂਦਾ।
ਹਾਂਜੀ, ਹਾਂਜੀ।
ਸਹੀ ਹੈ। ਹੋਰ ਕੀ?
ਲਿਸਟਾਂ ਲੈ ਕੇ ਲਿਸਟ ਦੇ ਹਿਸਾਬ ਨਾਲ ਵੰਡਿਆ ਜਾਵੇ।
ਹੋਰ ਕੀ ਪਰੇਸ਼ਾਨੀ ਆ ਰਹੀ ਹੈ ਪਿੰਡਾਂ 'ਚ?
ਪਰੇਸ਼ਾਨੀ ਆ ਜੀ ਰਸਤੇ ਦੀ ਸਾਨੂੰ, ਸਰਕਾਰ ਕੋਈ ਇਹਦਾ ਹੱਲ ਨਹੀਂ ਕਰ ਰਹੀ।
ਆਹ ਗਾਰ ਬਣ ਗਈ ਸਾਰੀ, ਸਾਰੇ ਖੇਤਾਂ 'ਚ ਗਾਰ ਬਣ ਗਈ ਹੈ।
ਹਾਂਜੀ, ਖੇਤਾਂ 'ਚ ਗਾਰ ਹੈ ਜੀ, ਤੇ ਆਹ ਰਸਤੇ ਸਾਰੇ ਖੱਡੇ ਵੱਜੇ ਹੋਏ ਨੇ। ਇੱਧਰ ਵੀ ਰਸਤਾ ਬੰਦ ਹੈ ਜੀ ਦੋਨਾਂ ਨਾਨਕਾ ਦਾ, ਉਧਰ ਅੱਗੇ ਪਿੰਡ ਹੈ, ਉਹਨਾਂ ਦਾ ਰਸਤਾ ਬੰਦ ਹੈ ਜੀ। ਇਸ ਤੋਂ ਜ਼ਿਆਦਾ ਪਾੜ ਹੈਗਾ ਜੀ ਵੱਡਾ।
ਹੈਂ?
ਹਾਂਜੀ, ਸਾਰਿਆਂ ਦਾ ਰਸਤਾ ਬੰਦ ਹੈ ਜੀ।
ਡੂੰਘਾ ਹੀ ਇਹ?
30 ਫੁੱਟ, 30 ਫੁੱਟ।
ਇਹ ਇੰਨਾ ਡੂੰਘਾ ਕਿਵੇਂ ਹੋ ਗਿਆ ਖੱਡਾ ਇਹ?
ਇਹ ਤਾਂ ਮਤਲਬ ਸੜਕ ਨੂੰ ਡਾਫ ਲੱਗੀ ਸੀ ਨਾ, ਉਧਰੋਂ ਪਿੰਡ ਨੂੰ ਹੀ, ਇਹਦੇ ਵਿਚਾਲੋਂ ਸਾਰਾ ਪਾਣੀ ਚੱਲਿਆ।
ਅੱਛਾ।
ਉਹਨੇ ਖੱਡਾ ਮਾਰਤਾ, ਖੱਡਾ ਮਾਰੀ ਗਿਆ, ਮਾਰੀ ਗਿਆ।
ਪੁਲ ਨੂੰ ਡਾਫ ਲੱਗ ਗਈ ਤੇ ਇੱਧਰ ਨੂੰ ਪਾਣੀ ਪੈ ਗਿਆ।
30 ਫੁੱਟ ਡੂੰਘਾ ਹੋ ਗਿਆ ਇਹ।
ਹਾਂਜੀ, ਹਾਂਜੀ, 30 ਫੁੱਟ।
ਆਹ ਦੁਕਾਨ ਵੀ ਤਾਂ ਹੀ ਗਿਰੀ ਹੈ। ਓਕੇ। ਹੋਰ ਵੀ ਨੁਕਸਾਨ ਹੋਇਆ ਪਿੰਡ ਦੇ ਅੰਦਰ ਦੁਕਾਨਾਂ ਦਾ ਕੋਈ ਹੋਰ?
ਬਾਕੀ ਘਰਾਂ ਦਾ ਹੋਇਆ ਜੀ ਕਾਫੀ।
ਘਰਾਂ ਦਾ ਕੀ ਨੁਕਸਾਨ ਹੈ ਜੀ?
ਕਮਰੇ ਡਿੱਗੇ ਜੀ, ਕੰਧਾਂ ਵਗੈਰਾ ਡਿੱਗ ਗਈ ਸਾਈਡ ਤੇ ਜੀ।
ਅੱਛਾ।
ਠੀਕ ਹੈ।
ਤੇ ਸਾਰੇ ਕਮਰਿਆਂ ਦੇ ਉੱਪਰ ਲੈਂਟਰ ਵਗੈਰਾ ਫਟ ਗਏ ਜੀ, ਦਰਾੜਾਂ ਆ ਗਈਆਂ ਜੀ ਵਿੱਚ।
ਫਰਸ਼ ਬਹਿ ਗਏ ਲੋਕਾਂ ਦੇ।
ਰਹਿ ਗਏ 20-25 ਰਹਿ ਗਏ।
ਕੋਈ ਸਰਕਾਰ ਕਿਸੇ ਤਰ੍ਹਾਂ ਦਾ ਹੱਲ ਨਹੀਂ ਹੈ ਕਰ ਰਹੀ। ਬਸ ਸਾਡੀ ਤੇ ਇਹੀ ਮੰਗ ਹੈ, ਕੋਈ ਸਰਕਾਰ ਸਾਡਾ ਪੱਕਾ ਇਲਾਜ ਕਰਕੇ ਦੇਵੇ।
2023 ਵਿੱਚ ਵੀ?
23 ਵਿੱਚ ਵੀ, 19 ਵਿੱਚ ਵੀ, 13 ਵਿੱਚ ਵੀ, 88 ਵਿੱਚ ਵੀ, 95 ਵਾਲਾ ਵੀ, ਇਸ ਤਰ੍ਹਾਂ ਬਹੁਤ ਪਾਣੀ ਆਏ ਨੇ। ਕਦੇ ਸਾਨੂੰ ਹੜ੍ਹਾਂ ਦੀ ਮਾਰ ਆ ਜਾਂਦੀ, ਕਦੇ ਜੰਗ ਦੀ ਮਾਰ ਆ ਜਾਂਦੀ।
ਚਲੋ।